ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਬਕਾਊਗਾ ਸਾਹਮਣੇ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਤਿੰਨ ਗਾਂਵਾਂ ਤੇ ਇੱਕ ਝੋਟੀ ਹੈ ਜੀ ਤਕਰੀਬਨ ਇਹ ਕ੍ਰਾਸ ਬ੍ਰੀਡ ਦੇ ਵਿੱਚ ਗਾਂ ਆਂਦੀ 20 ਦਿਨਾਂ ਨੂੰ ਸੂਈ ਨੂੰ ਹੋਵੇਗੇ ਤੇ ਪਹਿਲਣ ਝੋਟੀ ਇਹਨੂੰ ਵੀ 20 ਦਿਨ ਹੋ ਗਏ ਇਹ ਹੈਗੀ ਤੋਕੜਾਂ ਡੇਢ ਕਮੀਨਾ ਇਹਨੂੰ ਸੂਈ ਨੂੰ ਹੋ ਗਿਆ ਤੇ ਹੀਡ ਦੇ ਵਿੱਚ ਹੈ ਤੇ ਇੱਕ ਉਧਰ ਤਾਜੀ ਹੋਈ ਹੈ ਤੇ ਚਾਰਾਂ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਕੱਲੇ-ਕੱਲੇ ਨੂੰ ਤੋੜ ਕੇ ਦਿਖਾਵਾਂਗੇ ਰੇਡ ਵੀਡੀਓ ਦੇ ਵਿੱਚ ਹੀ ਹੋਊਗਾ ਜੀ ਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਹੈ ਤੁਸੀਂ ਆਪ ਦੀ ਪੂਰ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਹੈ ਤੇ ਜਿਹੜੇ ਭਰਾ ਚੈਨਲ ਦੇ ਉੱਤੇ ਨਵੇਂ ਆਏ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਇਹ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆ ਜਿਹੜਾ ਥੋੜਾ ਜਿਆਦਾ ਸਾਮਾਨ ਹੀ ਲੈਂਦੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਆ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਲੈ ਕੇ ਦਾ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਮਨਪ੍ਰੀਤ ਸਿੰਘ ਜੀ ਹਾਂਜੀ ਪਿੰਡ ਭੋਕੜਾ ਜਿਹੜੇ ਸੋਨਣਾਣਾ ਮੰਡੀ ਜ਼ਿਲ੍ਹਾ ਬਟਿੰਡਾ ਜ਼ਿਲ੍ਹਾ ਬਟਿੰਡਾ ਹਾਂਜੀ ਫੋਨ ਨੰਬਰ ਹੈਗਾ ਜੀ 962733012 ਇੱਕ ਕਰੀ ਦਵਾਰੇ ਬੋਲ ਦਿਓ 982733099 ਠੀਕ ਹੈ ਜੀ ਤੇ ਆਪਣਾ ਪਿੰਡ ਇਹ ਐਡਰੈਸ ਪੂਰਾ ਕੰਪਲੀਟ ਦੱਸ ਦਿਓ ਵੀ ਆਪਣਾ ਕਿਹੜੇ ਇਲਾਕੇ 'ਚ ਪੈ ਜਾਂਦਾ ਹੈਗਾ ਇਹ ਜਦੋਂ ਆਪਾਂ ਬਠਿੰਡਾ ਤੋਂ ਪਾਇਆ ਪਾਦਾਖਾਨਾ ਜਾਂ ਨਹੀਂ ਕੋਡ ਪੂਰਾ ਸਿਰਿਆਪਾ ਸਰਸਾ ਉਹ ਵੱਡਾ ਰੋਡ ਹੈ ਨਾ ਵੱਡੇ ਰੋਡ ਆ ਜਾਂਦਾ ਹੈ ਗੁੰਨਣ ਦੇ ਨਾਲ ਵੱਡੇ ਰੋਡ ਦੇ ਉੱਤੇ ਹੀ ਆ ਨਾ ਹਾਂਜੀ ਵੱਡੇ ਰੋਡ ਦੇ ਉੱਪਰ ਹੈ ਤੇ ਗੁੰਨੇਆਣੇ ਦੇ ਕੋਲੇ ਆ ਹਣਾ ਗੁੰਨਣ ਦੇ ਕੋਲੇ ਹਾਂਜੀ ਠੀਕ ਹੈ ਬਠਿੰਡੇ ਤੋਂ 10 ਕਿਲੋਮੀਟਰ ਗੁੰਨਣ ਤੋਂ 2 ਕਿਲੋਮੀਟਰ ਗੁੰਨਣ ਤੋਂ 2 ਕਿਲੋਮੀਟਰ ਗੁੰਨਣ ਦਾ ਜਮਾ ਨਾਲ ਹੀ ਆ ਨਾ ਹਾਂਜੀ ਹਾਂਜੀ ਠੀਕ ਹੈ ਜੇ ਆਪਾਂ ਬਾਈ ਪਹਿਲੇ ਨੰਬਰ ਇਸ ਗਾਂ ਤੋਂ ਸ਼ੁਰੂ ਕਰ ਲਗੇ ਕੀ ਡਿਟੇਲ ਆ ਗਈ ਹੈ ਜੀ ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਇਹ ਬਾਈ ਦੀ ਤੀਜਾ ਸੂਆ ਸੂਈ ਹੋਈ ਆ ਤੀਜਾ ਸੂਆ ਸੂਈ ਹੋਈ ਵੀ ਆ ਹਾਂਜੀ ਮਗਰ ਇਹਦੇ ਬੱਚਾ ਆਹਾਂ ਬੱਚਾ ਦਾ ਹਾਂਜੀ ਠੀਕ ਆ ਇਹਨੂੰ ਸੂਈ ਨੂੰ 20 ਤੋਂ 21 ਦਿਨ ਹੋ ਗਏ ਆ 20 21 ਦਿਨ ਸੂਈ ਨੂੰ ਹੋ ਗਏ ਹਾਂਜੀ 18 19 ਕਿਲੋ ਦੁੱਧ ਆ 18 19 ਕਿਲੋ ਦੁੱਧ ਆ ਹਾਂਜੀ ਧਾਰ ਜਮ ਕੰਨੇ ਆ ਰਹੀ ਮੋਟੀ ਆ ਠੀਕ ਆ ਹਾਂਜੀ ਯਾਨੀ ਪੂਰੀ ਵਧੀਆ ਧਾਰ ਆ ਪੂਰੀ ਵਧੀਆ ਧਾਰ ਤੇ ਉ ਕਿਵੇਂ ਆ ਚੋਣ ਚਾਂਣ ਚ ਇੱਕ ਨੰਬਰ ਆ ਜੀ ਇੱਕ ਨੰਬਰ ਆ ਹਾਂਜੀ ਤੇ ਥਾਣਾ ਚੋਂ ਕਿਵੇਂ ਆ ਚਾਰਾ ਤੋਂ ਦੱਦਾ ਜਮਾ ਓਕੇ ਆ ਜਮਾ ਜਾਨੀ ਕਿ ਸਾਰੇ ਪੱਖਾਂ ਤੋਂ ਓਕੇ ਆ ਠੀਕ ਆ ਤੇ ਇਹਨਾਂ ਦਾ ਹੁਣ ਤਿਆਰ ਆ ਜਾਣੀ ਤਿਆਰ ਹੈ ਠੀਕ ਆ ਤੇ ਮੁੱਲ ਆਪਾਂ ਇਹਦਾ ਕਿੰਨਾ ਰੱਖਦੇ ਆ ਇਹਦਾ ਮੁੱਲ 75000 ਆ ਮੁੱਲ 75000 ਹਾਂਜੀ ਠੀਕ ਆ ਬਾਕੀ ਹੋ ਜੂ ਮੌਕੇ ਦੇ ਮਾੜਾ ਮੋੜਾ ਹਾਂ ਤਾਂ ਸਕਣਾ ਚ ਹੋ ਜੂ ਠੀਕ ਆ ਖੋਲ ਕੇ ਦਿਖਾ ਦਿਓ ਲੋ ਵੀ ਦੋਸਤੋ ਡਿਟੇਲ ਆਪਾਂ ਇਹਦੀ ਲੈਤੀ ਆਗੀ ਕ੍ਰੋਸ ਬਰੀਡ ਦੇ ਵਿੱਚ ਆਗੀ ਤੇ ਪਰ ਸੰਭੀ ਬੜੀ ਚੰਗੀ ਆਗੀ ਕੱਦ ਦੇ ਵਿੱਚ ਵੀ ਚੰਗੀ ਆ ਤੇ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਥਾਣ ਵੀ ਬਹੁਤ ਚੰਗੇ ਆ, ਮੁੱਠੀ ਦੀ ਜਵਾਈ ਵਾਲੇ ਥਾਣ ਆ ਬਹੁਤ ਵਧੀਆ। ਤੇ ਠੋਸ ਹਵਾਨੇ ਦੇ ਵਿੱਚ ਐ ਤੇ ਸਪੇਸ ਵੀ ਬਹੁਤ ਆ। ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਬਾਡੀ ਬੰਤਰ ਦੀ ਬਹੁਤ ਚੰਗੀ ਆ। ਤੇ ਕਿਸੇ ਪੱਖ ਤੋਂ ਕੋਈ ਲਿਸੀ ਨਾਮੀ ਨਹੀਂ ਹੈਗੀਗੀ। ਸਾਰੇ ਪੱਖ ਤੋਂ ਸਾਫ਼ ਸੁਥਰੀ ਆਗੀ। ਤੇ ਕੱਦ ਵੀ ਪੂਰਾ ਵਧੀਆ ਆ। ਤੇ ਥਾਣ ਤੁਸੀਂ ਦੇਖ ਸਕਦੇ ਹੋ। ਥਾਣ ਬਹੁਤ ਵਧੀਆ ਆਗੇ। ਜੋ ਆਪਾਂ ਸੇ ਦੋ ਗਾਣ ਨੇ ਸਪੇਸ ਬਹੁਤ ਆ ਗਈ ਜਣਾ ਦੇਖੋ ਧਾਰ ਜਮਾ ਕਰਨੀ ਆ ਗਈ ਬਹੁਤ ਠੀਕ ਆ ਪੂਰੀ ਵਧੀਆ ਧਾਰ ਪੈਂਦੀ ਆ ਤੇ ਰੇਡ ਤੋਂ ਨੂੰ ਆਪਾਂ ਦੱਸਤਾ ਤੇ ਦੂਜੇ ਨੰਬਰ ਤੇ ਇਹ ਝੋਟੀ ਆ ਗਈ ਇਹਦੀ ਬਈ ਕੀ ਡਿਟੇਲ ਆ ਗਈ ਤੇ ਪਹਿਲਾ ਸੁਹਾ ਸੁਈ ਹੋਈ ਆ ਜੀ ਪਹਿਲਾ ਸੁਹਾ ਸੁਈ ਵੀ ਆ ਹਾਂ ਜੀ ਇਹ ਕੱਟਣਾ ਹੀ ਸੁਈ ਹੈ ਅੱਛਾ ਦੋਵੇਂ ਬਾਜੀ ਇਹਨੂੰ ਵੀ ਜਣੇਗੇ 20 ਤਰੀਕੀ ਦਾ ਨ ਹੋਵੇ ਸੁਈ ਨੂੰ ਭਰ ਕੱਟੀ ਹੈ ਜੀ ਇਹਦੇ ਇਹਦੇ ਮਗਰ ਕੱਟੀ ਆ ਜੀ ਹਾਂ ਜੀ ਠੀਕ ਆ ਆਹ ਕੱਟੀ ਆ ਦੋਸਤੋ ਦੇਖ ਸਕਦੇ ਹੋ ਨਹੀਂ ਕੱਟੀ ਆ ਜੀ ਤੇ ਜਦਾਂ ਤੁਸੀਂ ਦੁਬਾਰੇ ਦੇਖ ਸਕਦੇ ਹੋ ਤੇ ਇਹਦਾ ਬਈ ਦੁੱਧ ਕਿੰਨਾ ਹੋਊਗਾ ਹੁਣ ਇਹਦਾ ਦੁੱਧ ਹੈਗਾ ਬਾਈ ਜੀ 6 ਤੋਂ 7 ਕਿਲੋ 6 ਤੋਂ 7 ਕਿਲੋ ਹਾਂਜੀ 6 ਕਿਲੋ ਹੈਗਾ ਗਰੰਟੀ ਵਾਲਾ ਕਦੇ 7 ਵੀ ਕਰ ਦਿੰਦੀ ਐ ਸਾਢੇ 3 3 ਵੀ ਕਰ ਦਿੰਦੀ ਐ ਜੀ ਜੀ ਠੀਕ ਆ ਵੀ ਯਾਨੀ 7 ਵੀ ਹੋ ਜਾਂਦਾ ਵੀ ਯਾਨੀ 6 ਕਿਲੋ ਦਾ ਯਾਨੀ ਕੋਈ ਤੋਲ ਸਕਦਾ ਹੈ ਨਾ ਠੀਕ ਆ ਤੇ ਕਿਵੇਂ ਆ ਚੋਣ ਚਾਂ ਦੇ ਇਹ ਚੋਣ ਇੱਕ ਨੰਬਰ ਆ ਜੀ ਇਹ ਵੀ ਠੰਡੀ ਆ ਪੂਰੀ ਠੀਕ ਆ ਪੂਰੇ ਵਧੀਆ ਜੀ ਦੀ ਗੱਲ ਹੈ ਠੀਕ ਆ ਪਾਣੀ ਵਾਲੀ ਵੀ ਬੁਰੀ ਸਾਫ ਹੈ ਠੀਕ ਆ ਇਹਦਾ ਮੁੱਲ ਵੀ 75000 ਇਹਦਾ ਵੀ 75 ਆ ਹਾਂਜੀ ਠੀਕ ਆ ਇਹ ਜੋ ਵੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ ਠੀਕ ਆ ਕੱਟੀ ਦੀ ਮਿਲ ਜੀਓ ਫਿਰ ਤਾਂ ਹਨਾ ਤਾਜੀ ਆ ਕੀ ਆਪਾਂ ਮੂਰੇ ਬਾਤੇ ਦੀ ਆ ਬਸ ਚਾਰ ਪਾ ਕੇ ਛੋਲੇ ਅੱਛਾ ਚਾਰ ਬਾਗ ਛੋਲੇ ਲੈਣੇ ਆ ਹਾਂਜੀ ਢਿੱਜੇ ਦੀ ਆਪਾਂ ਛੱਡਦੇ ਅੱਛਾ ਛੱਡਾਂ ਦੀ ਲੋੜ ਨਹੀਂ ਬੰਦਾ ਬੈਠੇ ਥੋੜੀ ਬੈਠੇ ਕੋਈ ਇਹਨੂੰ ਉਸ ਚੀਜ਼ ਦਾ ਨਹੀਂ ਹੈ ਇਹ ਤਾਂ ਠੰਡੀ ਸੀਲ ਆ ਪੂਰੀ ਆ ਨਾ ਠੀਕ ਆ ਤੇ ਇਹ ਵੀ ਦੋਸਤੋ ਗੌਣੀਆਂ ਇੱਕ ਤਰ੍ਹਾਂ ਦਾ ਠੰਡੀ ਸੀਲ ਆ ਕੱਟੀ ਬਾਈ ਕਹਿੰਦੇ ਵੀ ਅਸੀਂ ਮੂਰੇ ਬਣ ਲੈਂਦੇ ਹੁੰਨੇ ਆ ਜਿਹੜਾ ਪਸ਼ੂ ਚਾਰਟ ਤੇ ਲੱਗਦਾ ਆਪਾਂ ਨੂੰ ਪਤਾ ਹੀ ਆ ਠੰਡਾ ਹੀ ਹੁੰਦਾ ਹੈ ਤੇ ਦੁੱਧ ਵੀ ਕੇਰੀ ਲੰਮਾ ਸਮ ਦੇਖ ਸਕਦੇ ਹੋ ਬਾਡੀ ਬੰਤਰ ਦੀ ਹੈਗੀ ਚੰਗੀ ਹੈਗੀ ਤੇ ਬਾਕੀ ਤੁਹਾਨੂੰ ਡਿਟੇਲ ਆਪਾਂ ਲੈਤੀ ਹੈਗੀ ਤੇ ਕੱਦ ਦੇ ਵਿੱਚ ਇਹ ਵੀ ਚੰਗੀ ਹੈਗੀ ਬਾਕੀ ਫੇਸ ਦੀ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ ਠੰਡੀ ਸੀਲ ਆ ਕੋਈ ਇਹਨੇ ਉਪਰਾ ਨਹੀਂ ਕਰਿਆਗਾ ਤੇ ਆ ਬਾਈ ਥਣ ਤੇ ਕੀ ਆ ਮੜਾ ਜਾ ਇਹ ਬਾਈ ਆਪਾਂ ਤੁਹਾਨੂੰ ਵੀਰ ਕੋਲ ਚ ਦੱਸ ਦਿੰਨੇ ਆ ਹਾਂ ਸ਼ੁਰੂ ਸ਼ੁਰੂਆਤ ਜਦੋਂ ਕੱਟੀ ਨੂੰ ਛੱਡ ਦਿੱਤਾ ਕਟਰੋਂ ਨੇ ਜਿਆਦਾ ਦੰਦ ਮਾਰਤਾ ਮਾੜੀ ਕਿ ਵਿਆਹੀ ਹੈ ਯਾਨੀ ਕਿ ਬਸ ਹਾਂ ਉਹ ਤਾਂ ਆਮ ਹੋ ਜਾਂਦੀ ਆ। ਉਹ ਆਪ ਦਵਾਈ ਦੋਈ ਜੀ ਲਾਂਦੇ ਚਲੋ ਜਮਾ ਓਕੇ ਆ। ਆਏ ਕਿਉਂ ਨੇ ਕੋਈ ਆਇਆ ਲਾਤ ਰੁਤ ਨਹੀਂ ਖਈ ਜਾਣੀ ਆ ਨਾ। ਹਾਂ, ਇੱਕ ਹੀ ਗੱਲ ਹੈ। ਸੱਦੀ ਯਾਰੀ ਗੱਲ ਹੈ। ਬਾਕੀ ਦੋਸਤੋ ਥਾਣ ਚੰਗੇ ਆਗੇ, ਇੱਕੋ ਜਿਹੇ ਥਾਣਾਗੇ। ਤੇ ਸਪੇਸ ਦੇ ਉੱਤੇ ਥਾਣਾ, ਯਾਰ ਇੱਕੋ ਜਿਹੇ ਥਾਣਾ ਪੂਰੇ ਵਧੀਆ। ਦੇਖ ਸਕਦੇ ਤੁਸੀਂ। ਇੱਕ ਬਾਂਦਲੇ ਦੇ ਵਿੱਚ ਆ ਗਈ। ਤੇ ਰੇਟ ਇਹਦਾ ਵੀ ਤੁਹਾਨੂੰ ਆਪਾ ਦੱਸਦਾ। ਉਸ ਤੋਂ ਬਾਅਦ ਭਾਈ ਆ ਤੀਜੇ ਨੰਬਰ ਤੇ। ਇਹਦੀ ਗਾਂ ਦੀ ਕੀ ਡਿਟੇਲ ਆਗੀ। ਇਹ ਦੂਜਾ ਸੂਆ ਸੂਈ ਹੋਈ ਆ ਜੀ ਦੂਜਾ ਸੂਆ ਸੂਈ ਵੀ ਆ ਮਗਰ ਇਹਦੇ ਵਿੱਚ ਅਸੀ ਉਹ ਐਕਸਪਾਇਰ ਹੋ ਗਿਆ ਐਕਸਪਾਇਰ ਹੋ ਗਿਆ ਹਾਂਜੀ ਡੇਢ ਹੋ ਗਿਆ ਸੂਈ ਡੇਢ ਮਹੀਨਾ ਸੂਈ ਨੂੰ ਹੋ ਗਿਆ ਹਾਂਜੀ ਇਸ ਟਾਈਮ ਇਹ ਹੀਟ ਦੇ ਵਿੱਚ ਹੈ ਇਸ ਟਾਈਮ ਹੀਟ ਦੇ ਵਿੱਚ ਹੈਗੀ ਆ ਹਾਂਜੀ ਕੱਲੇ ਬੋਲਣ ਲੱਗੀ ਆ ਹਾਂ ਇਹ ਆਈ ਜੀ ਕਾਵਰੀ ਆਲਸ ਠੀਕ ਆ ਹਾਂਜੀ ਤੇ ਜਾਨੀ ਠੀਕ ਆ ਭਰਾਣਾ ਆਪਾਂ ਕੋ ਨਹੀਂ ਭਰਾਇਆ ਵੀ ਮਤਲਬ ਭਰਾਉਣਾ ਨਹੀਂ ਕਿ ਕੋਈ ਅਗਲਾ ਦੇਣੇ ਲਿਆਣੀ ਉਹ ਭਰਾਲੇ ਕੋਈ ਗੱਲ ਨਹੀਂ ਜੇ ਮੌਕਾ ਮਿਲਿਆ ਤਾਂ ਭਰਾ ਵੀ ਦੇਵਾਂ ਜੋ ਜੋ ਪਹਿਲਾਂ ਵੇਚੀ ਤਾਂ ਦਰਤਾਨ ਦੱਸ ਦੇਾਂਗੇ ਠੀਕ ਆ ਫਿਰ ਅਗਲਾ ਭਰਾ ਲੂ ਹਣਾ ਹਾਂਜੀ ਠੀਕ ਆ ਆਪਣਾ ਇਹੀ ਹੁੰਦਾ ਜੀ ਆਪਾਂ ਪਹਿਲਾਂ ਹੀਟ ਵਿੱਚ ਬੈਸ ਕਰਾ ਲੈਂਦੇ ਅੱਛਾ ਕੋਈ ਪਸ਼ੂ ਹੈ ਤਕਰੀਬਨ ਇਹਦੇ ਵਿੱਚ ਇੱਕ ਆਪਾਂ ਗਾਲ ਜਾਂਦੀ ਹੋਈ ਆ ਬਾਕੀ ਤਕਰੀਬਨ ਸਾਰੇ ਪਸ਼ੂ ਸੁੱਖ ਕਰਦੇ ਹੀ ਆ ਠੀਕ ਆ ਸਾਰੇ ਪਸ਼ੂ ਬਾਕੀ ਕਰਦੇ ਹੀ ਆ ਕਰਦੇ ਹਾਂਜੀ ਇੱਕ ਗਾਲ ਜਾਂਦੀ ਆਪਾਂ ਬਾਹਰ ਠੀਕ ਆ ਕਰਦੀ ਆ ਠੀਕ ਆ ਇਹਦਾ ਦੁੱਧ ਹੈਗੇ ਜੀ 10 ਤੋਂ 11 ਕਿਲੋ 10 ਤੋਂ 11 ਕਿਲੋ ਹੁਣ ਤਿਆਰ ਆ ਇਹਦਾ ਦੁੱਤ ਮਾਝਾਰ ਗਏ ਇੱਕ ਟੈਕ ਪਾਸੇ ਮਾਜਰਾ ਰੱਖਦੇ ਇੱਕ ਪਾਸੇ ਇਹਦਾ ਰੱਖਦੇ ਮਤਲਬ ਚਿੱਟੇ ਕਲਰ ਦਾ ਬਹੁਤ ਵਧੀਆ ਦੁੱਤ ਹੈ ਸੰਘਣਾਗਾ ਫੈਟ ਵਾਲਾ ਹੈ ਨਾ ਹਾਂਜੀ ਪੂਰਾ ਵਧੀਆ ਦੁੱਤ ਹੈ ਠੀਕ ਹੈ ਗਾਰੰਟੀ ਦੁੱਤ ਹੈ ਤੇ ਮੋਹਰੇ ਦਾ 45000 ਇਹਦਾ ਮੁੱਲ 45000 ਹਾਂਜੀ ਠੀਕ ਹੈ ਮਾੜਾ ਮੋਟਾ ਇਹ ਜੋ ਵੀ ਹੋ ਜੂਗਾ ਨਾ ਹਾਂਜੀ ਮਾਰ ਤਾਂ ਹੋ ਜੂਗਾ ਠੰਡੀ ਸੀ ਜਾਵੇ ਚੌਣ ਜਾਣ ਜਿਵੇਂ ਆ ਠੰਡੀ ਹੈ ਪੂਰੀ ਪੂਰੀ ਠੰਡੀ ਕੋਈ ਮਾਰਦੀ ਚੋਵੇ ਤੇ ਧਾਰ ਕਿਵੇਂ ਆ ਧਾਰ ਇੱਕ ਨੰਬਰ ਜੀ ਮੋਟੀ ਜਮਾ ਇੱਕ ਨੰਬਰ ਹਾਂਜੀ ਠੀਕ ਆ ਥਣ ਥਣ ਜਮਾ ਓਕੇ ਆ ਹਾਂਜੀ ਠੀਕ ਆ ਲਓ ਜੀ ਦੋਸਤੋ ਇਹਨੂੰ ਤੁਸੀਂ ਚੈੱਕ ਕਰ ਸਕਦੇ ਹੋ ਤੁਰਦੀ ਨੂੰ ਇਹ ਇਹ ਵੀ ਕਾਲੇ ਕਲਰ ਦੇ ਵਿੱਚ ਆ ਗਈ ਬਾਡੀ ਬੰਦਰ ਜੇ ਵੀ ਬਹੁਤ ਚੰਗੀ ਆ ਗਈ ਤੇ ਬਾਕੀ ਡਿਟੇਲ ਬਾਈ ਨੇ ਸਾਰੀ ਦੱਸ ਹੀ ਦਿੱਤੀ ਹੈ ਵੀ ਡੇਢ ਮਹੀਨਾ ਹੋ ਗਿਆ ਸੂਈ ਨੂੰ ਇਹ ਹਜੇ ਇਹ ਹੀਟ ਵਿੱਚ ਆ ਗਈ ਤੇ ਸਾਫ ਸੁਥਰੀ ਹੈ ਜੀ ਥਾਣੇ ਦੇ ਵੀ ਚੰਗੇ ਆਗੇ ਇੱਕੋ ਜੇ ਥਾਣਾਂ ਆਗੇ ਬਹੁਤ ਵਧੀਆ ਤੇ ਆਰਡਰ ਵੀ ਕੰਪੈਕਟ ਆਇਆ ਦਾ ਸਾਫ ਸੁਥਰਾ ਲੇਵਾਗਾ ਸਾਫ ਸੁਥਰੀ ਹੈ ਜੀ ਤੇ ਸਭੀ ਬੜੀ ਦਿੱਤੀ ਹੈ ਬਾਕੀ ਬੈਕ ਸਾਈਡ ਤੋਂ ਤੁਸੀਂ ਬੱਟਪੂੜੇ ਦੀ ਕੁਆਲਿਟੀ ਵੀ ਦੇਖ ਸਕਦੇ ਹੋ ਚੰਗੀ ਆ ਗਈ ਠੰਢੀ ਸੀਲ ਤੇ ਬਾਕੀ ਦੁੱਧ ਵੀ ਇਹਦਾ ਬਹੁਤ ਵਧੀਆ ਸੰਘਣਾ ਦੁੱਧ ਆ ਜਿਵੇਂ ਬਾਈ ਨੇ ਦੱਸਿਆਗਾ ਮਿਲਕ ਮੈਨ ਦੇਖ ਸਾਜੋ ਸਪੇਸ ਦੇਖ ਸਾਜੋ ਸਪੇਸ ਵੀ ਬਹੁਤ ਹੈ ਤੇ ਇਸ ਤੋਂ ਬਾਅਦ ਆ ਗਈ ਬਈ ਇਹ ਲਾਸ਼ਟਰ ਤੇ ਹਨ ਇਹ ਤਾਜੀ ਦੁੱਧ ਆ ਵੀਡੀਓ ਦੇ ਵਿੱਚ ਦੱਸਿਆ ਜਿਹਾ ਆਪਾਂ ਜਿਹਨੇ ਗਾਂ ਇਹ ਲੈ ਕੇ ਆਂਦੀ ਹੈ ਇਹ ਲੈ ਕੇ ਆਂਦੀ ਹੈ ਹਾਂਜੀ ਠੀਕ ਆ ਠੀਕ ਆ ਗਰੀਬੋਂ ਲਿਆਉਂਦੀ ਆ ਉਹਨਾਂ ਦੀ ਚੰਗਾ ਸੰਭਾਲ ਨਹੀਂ ਸੀਗੀ ਠੀਕ ਆ ਹਾਂਜੀ ਦੇ ਵੀਵਾ ਤੁਸੀਂ ਤੀਜਾ ਮੰਨ ਲਓ ਚੌਥਾ ਮੰਨ ਲਓ ਠੀਕ ਆ ਠੀਕ ਹੈ ਜੀ ਚਲੋ ਆ ਕੇ ਵੀਰ ਭਰਾ ਕਹਿੰਦੇ ਵੀ ਤੁਸੀਂ ਵੀਡੀਓ ਚ ਨਹੀਂ ਦੱਸਿਆ ਉਹ ਸਾਰੀ ਥੀਕ ਦਿਖਾ ਦੇ ਤਕਲੀਫ ਕਿਸੇ ਥੀਕ ਨਹੀਂ ਪਹਿਲੇ ਦਿਨ ਤੋਂ ਹੀ ਆਈ ਜਿਹੜੇ ਬੰਦੇ ਅੱਛੀ ਤੈਲੀ ਸੀ ਉਹਨਾਂ ਨੇ ਹੂੰ ਉਹਨਾਂ ਨੂੰ ਵੀ ਅਬ ਪਤਾ ਕੀਤਾ ਜੀ ਇਹਦੀ ਕੋਈ ਤਕਲੀਫ ਹੈ ਠੀਕ ਹੈ ਜੀ ਕਿ ਇਹ ਕੱਲ ਆ ਜਿਵੇਂ ਹਰ ਕੋੜੇ ਵਾਲਾ ਕਾਹ ਨਾਉਦੀ ਹੈ ਸੱਜੇ ਪਾਸੇ ਦਾ ਥੋੜਾ ਨੀਵਾ ਹੈ ਨਾ ਹਾਂ ਥੋੜਾ ਨੀਵਾਂ ਤਕਲੀਫ ਕੋਈ ਨਹੀਂ ਹਾਂ ਡੱਕਾ ਤਾਂ ਕੋਈ ਨਹੀਂ ਹੈ ਨਾ ਦੇਖਣ ਨਹੀਂ ਲੱਗਦਾ ਹਾਂ ਦੇਖਣ ਨੂੰ ਹੈ ਕੋਈ ਬਦਰਾ ਇੱਕ ਨੰਬਰ ਹੈ ਠੀਕ ਆ ਆਉਂ ਤਾਂ ਕੋਈ ਲੱਗਦੀ ਨਹੀਂ ਤਕਰੀਬਨ ਨੂੰ ਹਨਾ ਹਾਂਜੀ 1.2 ਇੰਚ ਦੇ ਸੰਗਲੇ ਠੀਕ ਆ ਉਹ ਫੋਟਾਂ ਜਿਹੀਆਂ ਫੁੱਟੀਆਂ ਲੱਗਦੀਆਂ ਹਨਾ ਬਸ ਹਾਂਜੀ ਦਗਾਏ ਤਾਂ ਹੋਣਗੇ ਵੈਸੇ ਕਿਹੜੀ ਫੋਟਾਂ ਫੁੱਟੀਆਂ ਹੁੰਦੀਆਂ ਹਨਾ ਇਹ ਮੁੰਡੀ ਚੌਥੀ ਜਵੱਦ ਪੈਂਦੀ ਆ ਪਰ ਹੈਂ ਕਰਾਸ ਹੈ ਹਾਂ ਕਰਾਸ ਕਿੰਨੇ ਪਰਸੈਂਟ ਕਰਾਸ ਆ ਹਨਾ ਹਾਂਜੀ ਠੀਕ ਐ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਬੈਠੀ ਹੋਗੇ ਹਫਤਾ ਹੋ ਗਿਆ ਸੂਈ ਨੂੰ ਇੱਕ ਹਫਤਾ ਹਾਂਜੀ ਕਿੰਨਾ ਬੱਚੀ ਆ ਆ ਬੱਚੀ ਹੈਗੀ ਹਾਂਜੀ ਆ ਬੱਚੀ ਆ ਦੋਸਤੋ ਮਗਰ ਦੇਖ ਸਾਰੇ ਤੁਸੀਂ ਸੋਹਣੀ ਆ ਬੱਚੀ ਕਿੰਨਾ ਦੁੱਧ ਹੋਊਗਾ ਬਈ ਹੁਣ ਇਸ ਟਾਈਮ ਬਈ ਜੀ ਇਹ ਥੱਲੇ ਜੀ 10 ਤੋਂ 11 ਕਿਲੋ ਦੁੱਧ ਆ 10 ਤੋਂ 11 ਕਿਲੋ ਦੁੱਧ ਆ ਸੇਵਾ ਨਾਲ ਲਗਾ ਕਿਤਾ ਹਾਂ ਆਸਮੀ ਜੀ ਜੀ 14-15 ਕਿਲੋ ਦੁੱਧ ਬਗੇ ਸੇਵਾ ਨਾਲ ਵੀ 14-15 ਲੀਟਰ ਪਾ ਜੂ ਰਾਮ ਨਰਨ ਹਾਂ ਜੀ ਠੀਕ ਹੈ ਔਰ ਬਾਕੀ ਗਾਇਆਂ ਵੱਧ ਜਾਂਦੀਆਂ ਜੀ ਸੇਵਾ ਕਰਾਂਗੇ ਹਣਾ ਹਾਂ ਜੀ ਅਜੇ ਤਾਂ ਹੀ ਕਣ ਚੱਲਿਆ ਵਾ ਪਹਿਲਾ ਪੁੱਤ ਸਿੱਟੀਆਂ ਜੀ ਕੜ ਜਲ ਪਿਆ ਹਾਂ ਜੀ ਕੜ ਤੋਂ ਬਾਅਦ ਵੀ ਵਧੂਗੀ ਹਣਾ ਵਧੂਗੀ ਹਾਂ ਬਾਕੀ ਸੇਵਾ ਤੇ ਆ ਜੀ ਠੀਕ ਹੈ ਤੇ ਕਿਵੇਂ ਆ ਇਹ ਚੌਣ ਚ ਕਿਵੇਂ ਆ ਚੌਣ ਕਿਹੜਾ ਨੰਬਰ ਆ ਜੀ ਇੱਕ ਨੰਬਰ ਆ ਹਾਂ ਜੀ ਮੈਂ ਆਪ ਵੀ ਚੌਣਾ ਪਤਾ ਜੋ ਬੁਢੀ ਚੌਣ ਵੈਸੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਆ ਠੀਕ ਹੈ ਹਾਂ ਜੀ ਤੇ ਮਿਲਦੀ ਦਾ ਬੱਚੇ ਤੇ ਉਹਦਾ ਨਾ 13 ਛੱਡਦਾ ਹੈ ਬੱਚਾ ਲਿਆਣਾ ਬੱਸ ਪਾ ਕੇ ਨਾਲ ਨਾਲ ਤੇ ਬੱਚਾ ਪੂਰੇ ਬਾਦੋ ਬੱਚੋ ਅੱਛਾ ਦਿੱਤਾਂ ਕਿ ਤਕਰੀਬਨ ਅਸੀਂ ਦੋਸਤ ਸਾਰੇ ਬੱਚਿਆਂ ਨੂੰ ਛਿਸ਼ਕਾਂ ਨਾਲ ਹੀ ਪਾਉਂਦੇ ਹਾਂ ਜੀ ਠੀਕ ਹੈ ਹਾਂ ਜੀ ਅੱਛਾ 13 ਛੱਡਣਾ ਮੁੜ ਕੇ ਲੋੜ ਨੇ ਮੁੜ ਕੇ ਜੀ ਠੀਕ ਹੈ ਚਲੋ ਇਹ ਵੀ ਫਿਰ ਠੰਡੇ ਸੀਲ ਪਸ਼ੂ ਦੀ ਨਿਸ਼ਾਨ ਨੂੰ ਹੀ ਆ ਹਨਾ ਤੇ ਉਹਨਾਂ ਬਈ ਦੀ 40000 ਇਹਦਾ ਮੁੱਲ 40000 ਹਾਂਜੀ 40 ਤੇ 6 ਠੀਕ ਹੈ ਜੀ ਤੇ ਇਹਦਾ ਵੀ ਢੇੜਾ ਕਢਾ ਦਿਓ ਦੋਸਤੋ ਇਹ ਤਾਜੀ ਸੂਈ ਹੈ तकरीबन ਹਫਤਾ ਕੋ ਹੋਇਆ ਤੇ ਬਾਈ ਨੇ ਦੱਸੀ ਹੋਈ ਆ ਬਾਕੀ ਡਿਟੇਲ ਸਾਰੀ ਤੇ ਥੂੰ ਠੰਡੀ ਸੀਲ ਆ ਗਈ ਤੇ ਮਗਰ ਬੱਛੀ ਆ ਗਈ ਤੇ ਥੋੜਾ ਜਿਹਾ ਇੱਕ ਪਾਸੇ ਦਾ ਹੋ ਪਿਛਲੇ ਪਾਸੇੋਂ ਹੱਟ ਦਾ ਫਰਕ ਆ ਵੈਸੇ ਉਹ ਵੀ ਦਿੱਕਤ ਕੋਈ ਨਹੀਂ ਹੈਗੀ ਬਾ ਉਸ ਚੀਜ਼ ਨੂੰ ਤੁਸੀਂ ਧਿਆਨ ਚ ਰੱਖ ਲਿਓ ਤੇ ਬਾਕੀ ਚੰਗੀ ਆ ਸਾਫ ਸੁਥਰੀ ਆ ਗਈ ਦੇਖ ਸਾਡੇ ਤੁਸੀਂ ਬੈਕ ਸਾਈਡ ਤੋਂ ਇੰਨਾ ਕ ਫਰਕ ਆਗਾ। ਬਾਕੀ ਥਾਣਲੇ ਵੇ ਦੀ ਸਾਫ ਆ ਗਈ। ਇੱਕੋ ਜਿਹਾ ਥਾਣਾ ਬਹੁਤ ਵਧੀਆ। ਇਹੜਾ ਦਿਖਾ ਦਿੰਨੇ ਆ। ਥਾਣ ਸਾਰੇ ਖਲਾਬੀ ਆ ਜੀ। ਖਲਾਬੀ ਥਾਣਾਗੇ। ਤਾਂ ਦੂਰ ਬੁਰੀ ਵਧੀਆ ਗਈ। ਬੁਰੀ ਵਧੀਆ ਗਈ। ਠੀਕ ਆ। ਦੋਸਤੋ ਇਹਨਾ 40% ਤੁਹਾਨੂੰ ਆਪਾਂ ਡਿਟੇਲ ਲੈਤੀ ਹੈਗੀ। ਕੱਲੇ ਕੱਲੇ ਦੀ। ਤੇ ਡੇੜਾ ਵੀ ਤੁਹਾਨੂੰ ਨਾਗ ਪਸੰਦ ਆਉਂਦਾ ਨੰਬਰ ਚੱਲੀ ਜਾਂਦਾ ਤੇ ਤੁਸੀਂ ਆਪ ਦੀ ਪੂਰ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰ ਦੇਣਾ ਧੰਨਵਾਦ